ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਆ ਇਸ ਟਾਈਮ ਪਿੰਡ ਬਿਲਾਸਪੁਰ ਦੇ ਵਿੱਚ। ਬਿਲਾਸਪੁਰ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਾਨਵੱਤਾ ਨਗਰ ਆ ਤੇ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਹੀ ਰਹਿ ਜਾਂਦਾ। ਉਸੇ ਵੀਰ ਦੇ ਕੋਲੇ ਆ ਗਿਆ ਜਿਹੜਾ ਕੱਟੀਆਂ ਝੋਟੀਆਂ ਲੈ ਕੇ ਆਉਂਦਾ। ਤੇ ਅੱਜ ਫੇਰ ਮਿੱਤਰੋ ਤੁਹਾਡੇ ਲਈ ਚਾਰ ਜਾਨਵਰ ਆ ਤੇ ਜਾਨਵਰ ਚਾਰੇ ਟੌਪ ਕਲਾਸ ਆ। ਇੱਕ ਹੈਗਾ ਵਾ ਕੱਟਾ ਤੇ ਤਿੰਨ ਹੈਗੀਆਂ ਵਾ ਕੱਟੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਬੂਰੀ ਨੀਲੀ ਰਾਵੀ ਦੀ ਕੱਟੀ ਬਹੁਤ ਸੋਹਣੀ ਆ ਬਾਈ ਦੇ ਕੋਲੇ। ਕਰਦੇ ਆ ਗੱਲਬਾਤ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਬਾਈ?
ਬਹੁਤ ਹੀ ਵਧੀਆ।
ਹੋਰ ਹਰਪ੍ਰੀਤ ਬਾਈ, ਪਰਿਵਾਰ ਘਰ ਬਾਰ?
ਮੈਂ ਨਾ ਗੁਰੂ ਦੀ ਕਿਰਪਾ ਮਾਲਕ।
ਠੀਕ ਹੈ ਬਾਈ, ਆ ਕੱਟੇ ਦੀ ਕਿੰਨੀ ਉਮਰ ਆ?
ਕੱਟਾ ਹੋਊਗਾ ਇਹ 10 ਕੁ ਮਹੀਨਿਆਂ ਦਾ।
10 ਮਹੀਨਿਆਂ ਦਾ ਹੈ।
ਹਾਂਜੀ।
ਅੱਛਾ, ਤੇ ਕੀ ਰੇਟ ਰਹੂਗਾ ਬਾਈ ਇਹਦਾ?
ਇਹ 11,500 ਦਾ ਦੇ ਦਿਆਂਗੇ।
11,500 ਦਾ ਦੇ ਦਿਆਂਗੇ ਹੈ।
ਦੇ ਦਿਆਂਗੇ, ਹਾਂ।
ਠੀਕ ਆ ਬਾਈ। ਤੇ ਇੱਕ ਉਹ ਬੱਚਾ, ਉਹ ਕਿੰਨੇ ਚਿਰ ਦਾ ਬਾਈ?
ਬੱਚਾ ਹੋਊ 6 ਮਹੀਨਿਆਂ ਦਾ।
6 ਮਹੀਨਿਆਂ ਦਾ ਹੈ।
ਹਾਂਜੀ।
ਠੀਕ ਆ, ਧਾਰੀ ਧੋਰੀ ਬੜੀ ਚੰਗੀ ਹੈ ਨਾ?
ਬਹੁਤ ਚੰਗੇ ਹਾਂ, ਥੱਲੇ ਵੀ ਬੱਚਾ ਬਹੁਤ ਸਾਫ ਸੁਥਰਾ।
ਹਾਂ, ਕਿੰਨੇ ਮਹੀਨਿਆਂ ਦਾ ਬਾਈ ਇਹ?
6, 5-6 ਮਹੀਨੇ।
ਕਿਆ ਬਾਤ, ਦੁੱਧ ਹਟਣ ਨਾਲ ਆਪਾਂ ਹਨਾ।
ਹਾਂ, ਫੀਡ ਚੱਲ ਪਏ, ਹਾਂ।
ਹੁਣ ਤਾਂ ਇਹਦੀ ਫੀਡ ਚੱਲ ਪਏ ਨਾਲ ਦੀ ਨਾਲ।
ਇੱਕ ਥਣ ਵੀ ਪੂਰਾ ਪੂਰਾ।
ਬਣੂ ਬਹੁਤ ਟੌਪ ਕਲਾਸ ਹਾਂ, ਕਿੰਨੇ ਦਾ ਦੇ ਦਈਏ ਬਾਈ ਇਹ?
ਇੱਕ ਥਣ। ਇਹ 14,000 ਦਾ ਦੇ ਦਿਆਂਗੇ।
14,000 ਦਾ ਦੇ ਦਿਆਂਗੇ। ਵੀ ਜੋ ਮਾਣ ਤਾਣ ਕੋਈ ਕਰ ਦਿਆਂਗੇ ਥੋੜਾ ਬਹੁਤਾ?
ਹਾਂ ਹਾਂ, ਮਾਨਤਾਨ ਕਰ ਦਿਆਂਗੇ।
ਠੀਕ ਆ ਬਾਈ। ਅੱਛਾ, ਕੱਟੀ ਇੱਕ ਬਾਈ 3 ਨੰਬਰ ਤੇ
ਹਾਂਜੀ। ਇਹ ਹੈਗੀ 13 ਮਹੀਨਿਆਂ ਦੀ।
13 ਮਹੀਨਿਆਂ ਦੀ ਹੈ।
ਹਾਂਜੀ।
ਅੱਛਾ, ਤੇ ਇਹਦਾ ਰੇਟ ਬਾਈ?
ਇਹਦਾ ਤੇ ਬੂਰੀ ਕੱਟੀ ਦਾ ਰੇਟ ਦੋਹਾਂ ਦਾ ਇਕੱਠਾ ਹੀ ਹੈ।
ਅੱਛਾ, ਕਿੰਨਾ ਜੀ?
ਇਕੱਠਾ ਇਹ 43,000 ਦੀਆਂ ਦੇ ਦਿਆਂਗੇ ਜੋੜ ਵੀ, ਜੋੜਾ ਦੇ ਦਿਆਂਗੇ।
43,000 ਦਾ ਜੋੜਾ ਦੇ ਦਿਆਂਗੇ। ਤੇ ਜੇ ਮੰਨ ਲਓ ਵੀ ਜੋੜਾ ਲੈ ਕੇ ਪਹੁੰਚ ਵੀ ਕਰ ਦਿਆਂਗੇ ਕਿ ਨਹੀਂ?
ਹਾਂਜੀ। ਪਹੁੰਚ 50 ਕਿਲੋਮੀਟਰ ਦੀ ਪਹੁੰਚ ਦੇ ਦਿਆਂਗੇ।
50 ਕਿਲੋਮੀਟਰ ਦੀ ਪਹੁੰਚ ਦੋਵਾਂ ਕੱਟੀਆਂ ਦੀ ਦੇ ਦਿਆਂਗੇ।
ਦੇ ਦਿਆਂਗੇ, ਜਿਹੜਾ ਭਰਾ ਜੋੜਾ ਲਊਗਾ ਦੋਵਾਂ, ਕੋਈ ਵੀ ਲੈ ਲੇ।
ਠੀਕ ਹੈ, ਜੋੜਾ ਲਊਗਾ।
ਹਾਂ,
ਲੈ ਮਿੱਤਰੋ, 43,000 ਦਾ ਜੇ ਖਰੀਦਦੇ ਆ ਤੁਸੀਂ ਇਹ ਦੋਵੇਂ ਕੱਟੀਆਂ ਬੂਰੀ ਤੇ ਨਾਲ ਦੀ, ਤੇ 43,000 ਦਾ ਮਿਲ ਜਾਊਗਾ ਤੁਹਾਨੂੰ ਦੋਵਾਂ ਕੱਟੀਆਂ ਦਾ ਜੋੜਾ। ਮਿੱਤਰੋ ਬੂਰੀ ਕੱਟੀ ਕਮਾਲ ਆ ਹਨਾ ਬਾਈ, ਬਹੁਤ ਸੋਹਣੀ ਕੱਟੀ ਆ, ਕੋਈ ਕਹਿਣ ਵਾਲੀ ਗੱਲ ਨਹੀਂ, ਕੋਈ ਐ ਨਹੀਂ ਗੱਲ ਹੈਗੀ ਵੀ ਤੁਸੀਂ ਨਿੰਦ ਜਾਊਗਾ ਕੱਟੀ ਆਈ, ਗਵੰਡੀ ਵੀ ਕਹਿਣਗੇ ਵੀ ਉੱਥੋਂ ਮੰਗਵਾ ਕੇ ਦੇ ਸਾਨੂੰ ਹੋਰ।
ਬਹੁਤ ਚੰਗੀ, ਬਹੁਤ ਸੋਹਣੀ ਕੱਟੀ। ਹਾਂਜੀ।
ਤੇ ਆਹ ਬੱਚਾ ਤੇ ਆਹ ਕੱਟਾ ਲੈ ਜਾਓ, ਕਿਉਂਕਿ ਇਹਨਾਂ ਦਾ ਜੋੜਾ, ਇਹਨਾਂ ਦਾ ਜੋੜੇ ਦਾ ਕਿੰਨਾ ਬਣ ਗਿਆ? 14 ਤੇ 25,500।
25,500 ਰੁਪਏ।
ਇਹਦਾ ਵੀ ਕਰ ਦਈਏ 50 ਕਿਲੋਮੀਟਰ ਦਾ ਫਿਰ।
ਹਾਂ, ਕਰ ਦਿਆਂਗੇ।
ਲੈ ਮਿੱਤਰੋ, ਇਹ ਵੀ 50 ਕਿਲੋਮੀਟਰ ਚੱਕੋ, ਤੁਹਾਡੇ ਘਰੇ ਪਹੁੰਚ ਹੋ ਜਾਊਗੀ ਜੋੜੇ ਦੀ। ਇੱਕ ਆ ਜਾਊਗੀ ਕੱਟੀ ਤੇ ਇੱਕ ਆ ਜਾਊਗਾ ਕੱਟਾ, ਦੋਵੇਂ ਲਿਆ ਜੇ ਪਾਲ ਤੇ ਫਿਰ ਦੋ ਕੱਟੀਆਂ ਹੋਣ ਨਾਲ ਲੈ ਲਿਆ ਜੇ, ਚਾਰ ਪੰਜ ਜਾਨਵਰ ਨੀਲੀ ਦੇ ਤਿਆਰ ਹੋ ਜਾਣਗੇ। ਫਿਰ ਜੇ ਚਾਰਾਂ ਦਾ ਹੀ ਕੋਈ ਇਕੱਠਾ ਕਰ ਲੇ ਤਾਂ ਫਿਰ ਕਰ ਦਈਏ 100 ਕਿਲੋਮੀਟਰ।
ਫਿਰ 100 ਕਿਲੋਮੀਟਰ ਪਹੁੰਚ ਦੇ ਦਿਆਂਗੇ।
ਹਾਂ ਲੈ ਮਿੱਤਰੋ, ਜੇ ਤੁਸੀਂ ਚਾਰੇ ਇਕੱਠੀਆਂ ਲੈਨੇ ਆ, ਦੋ ਗਵਾਂਢੀਆਂ ਨੂੰ ਲੈ ਦਿਓ ਤੇ ਇੱਕ ਦੋ ਆਪ ਲੈ ਲਿਆ ਜੇ, ਤੇ ਫਿਰ 100 ਕਿਲੋਮੀਟਰ ਦੇ ਘੇਰੇ ਦੇ ਵਿੱਚ ਤੁਹਾਨੂੰ ਪਹੁੰਚ ਹੋ ਜਾਊਗੀ ਫਿਰ ਹੀ ਮਿੱਤਰੋ।
ਬੂਰੇ ਦੀ ਉਮਰ 1 ਸਾਲ ਦੀ ਹੈ।
ਬੂਰੀ ਦੀ ਹੈ।
ਹਾਂ,
ਠੀਕ ਆ ਬਾਈ। ਤੇ ਬਾਈ ਨੰਬਰ ਹੈਗਾ 9815956241, 9815956241 ਬਾਈ ਦਾ ਨੰਬਰ ਆ, ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ।
41।